ਖਾਨਦਾਨ ਚੋਂ ਆਪਾਂ ਧਨੌਲੇ ਬੱਕਰੀ ਜਿੱਤੀ ਸੀ ਪਹਿਲੇ ਨਾਮ ਤੇ, ਇਹ ਇਹਨਾਂ ਇਹ ਖਾਨਦਾਨ ਚੋਂ।
ਆਪਣਾ ਮਤਲਬ ਇਹ ਹੁੰਦਾ ਵੀ ਆਪਾਂ ਜੇ ਚੇਲਾ ਬਣਾ ਲਿਆ ਵੀ ਮੈਂ ਅਗਲੇ ਦਾ ਪਿਓ ਹੀ ਬਣ ਗਿਆ, ਇਹ ਨਹੀਂ ਗੱਲ ਹੁੰਦੀ।
ਹਾਂ।
ਆਪਾਂ ਇਹ ਗੱਲ ਕਹਿੰਦੇ ਆ ਵੀ ਮੇਰਾ ਤਾਂ ਰਾਹ ਦਿਖਾਉਣ ਦਾ ਹੱਕ ਆ ਤੁਹਾਨੂੰ।
ਹੂੰ
ਨਾ ਘੱਟ ਖਾ ਲਾਂਗੇ
ਬਾਈ ਚਾਹੀਦੇ
ਹੂੰ
ਇਮਾਨਦਾਰੀ ਨਾਲ, ਬਾਈ ਕਹੀ ਤਾਂ ਜਾਂਦਾ ਵੀ
ਹੂੰ
ਪੈਸਿਆਂ ਦੀਆਂ ਢੇਰੀਆਂ ਲਾ ਦੀਆਂ, ਸਾਡੇ ਤਾਂ ਕੋਲ ਹੀ ਆ, ਤੁਰੇ ਜਾਂਦੇ ਜਿਹਤੋਂ ਮਰਜ਼ੀ ਫੜ ਲਈ, ਜਿਹਦੇ ਕਰਮ ਵਾਲੀਆਂ ਖੜੀਆਂ ਜਿਹਦੇ।
ਢੇਰੀਆਂ ਲਾ ਦਈਏ, ਫੜ ਲਈਏ। ਇਹ ਇਹ ਖੜੀਆਂ, ਇਹ ਦੋ ਆ।
ਠੀਕ ਹੈ। ਦੋ ਦੰਦਾਂ ਤੱਕ ਇੰਨੀ ਹਾਈਟ ਕਰ ਰਹੀਆਂ ਨੇ ਸਾਰੀਆਂ,
ਲੈ ਹਜੇ ਤਾਂ ਕੁਛ ਵੀ ਲੈ।
ਬਸ ਪਰਮਾਤਮਾ ਦੀ ਕਿਰਪਾ ਰਹੇ ਜੀ। ਬਾਈ ਬਾਈ ਇਕੱਲੇ ਸੈਦੋ ਕੇ ਲਿਖਣ ਨੂੰ ਅਠਾਰਾਂ ਸਾਲ ਲੱਗ ਗਏ ਮੈਨੂੰ, ਇੰਨਾ ਸਮਾਂ।
ਇੰਨਾ ਸਮਾਂ ਲੱਗ ਗਿਆ। ਲਓ ਵੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮਿਲਾਉਂਦੇ ਆ ਨਾ ਆਪਾਂ ਤੁਹਾਨੂੰ ਗੁਰੂ ਚੇਲੇ ਦੀ ਜੋੜੀ ਨਾਲ। ਕਹਿੰਦੇ ਵੀ ਗੁਰੂ ਦੇ ਨਾਲ ਲੱਗ ਕੇ ਚੇਲਾ ਵੀ ਤਰ ਜਾਂਦਾ ਹੁੰਦਾਗਾ। ਕੁਛ ਨਾ ਕੁਛ ਗੁਣ ਹੁੰਦੇ ਨੇਗੇ ਜਿਹੜੇ ਗੁਰੂ 'ਚ, ਜਿਹੜੇ ਆਪਣੇ ਚੇਲੇ ਨੂੰ ਛੱਡ ਜਾਂਦਾ ਹੁੰਦਾ। ਬੇਸ਼ੱਕ ਚੇਲਾ ਉੱਪਰ ਵੀ ਚਲਾ ਜਾਵੇ, ਫਿਰ ਵੀ ਆਪਣਾ ਮਤਲਬ ਕਿ ਗੁਰੂ ਗੁਰੂ ਹੀ ਰਹਿੰਦਾ ਹੁੰਦਾ ਹੈਗਾ ਨਾ। ਬਾਈ ਆਪਣੇ ਕੋਲ ਖੜੇ ਨੇ ਇਸ ਸਮੇਂ ਪੰਮਾ ਸਰਪੰਚ ਸੈਦੋਕੇ। ਪੰਮਾ ਬਾਈ ਖੜਾ ਗਾ, ਕਾਫੀ ਵੱਡਾ ਨਾਮ ਕਮਾਇਆ ਵੀ ਬੱਕਰੇ ਕਹਿੰਦੇ ਸੀ ਇਹ ਪੰਮੇ ਨੇ ਪਾਲੇ ਨੇ, ਬੜੇ ਬੜੇ ਕੀਤੇ ਨੇ, ਸਾਨਾਂ ਵਰਗੇ ਤਾਂ ਵੇਚੇ ਨੇਗੇ, ਤਾਂ ਨਾਮ ਖੱਟਿਆ ਵੀ ਆ। ਐ ਨਹੀਂ ਹੈਗਾ ਵੀ ਹਾਂ ਇੱਕੋ ਝਟਕੇ 'ਚ ਸਾਲ ਡੇਢ ਸਾਲ ਦੋ ਸਾਲ ਨਾਮ ਜਿਹਾ ਰਿਹਾ ਵੀ ਉਦੋਂ ਬਾਅਦ ਖਤਮ ਹੋ ਗਿਆ, ਯਾਨੀ ਕਿ ਉਹ ਕੰਮ ਨਹੀਂ ਹੈਗਾ। ਠੀਕ ਹੈ, ਅੱਜ ਗੱਲਬਾਤ ਕਰਵਾਉਂਦੇ ਆਂਗੇ ਇਹਨਾਂ ਦੀ ਤੁਹਾਡੇ ਨਾਲ। ਨਾਲ ਗੋਖੂ ਆ ਬਾਈ। ਗੋਖੂ, ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਪਹਿਲਾਂ ਤਾਂ ਬਾਈ ਨਾਲ ਗੱਲਬਾਤ ਕਰੀਏ।
ਹਾਂ ਬਾਈ ਨਾ ਕਰ।
ਲਓ ਜੀ ਬਾਈ ਪੰਮੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਬਾਕੀ ਤੁਹਾਡੀ ਸਾਰੀ ਟੀਮ ਨੂੰ, ਇਲਤੀ ਨਾਲਾ ਚੈਨਲ ਦੀ ਟੀਮ ਨੂੰ ਸਾਰੀ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਦਾ ਧੰਨਵਾਦ ਜੋ ਤੁਹਾਡੀਆਂ ਵੀਡੀਓ ਦੇਖਦੇ ਆ ਤੇ ਸਾਨੂੰ ਵੀ ਪਿਆਰ ਦਿੰਦੇ ਆ ਨਾਲ, ਸਾਰਿਆਂ ਦਾ ਧੰਨਵਾਦ ਕਰਦੇ ਆ।
ਪੰਮੇ ਬਾਈ, ਅੱਜ ਕੋਈ ਖਾਸ ਇੱਕ ਦੋ ਗੱਲਾਂ ਬਾਤਾਂ ਕਰਨੀਆਂ ਨੇ ਆਪਾਂ ਹਨਾ, ਵੀ ਕਿੰਨੇ ਕੁ ਟਾਈਮ ਤੋਂ ਤੁਹਾਡਾ ਚੇਲਾ ਗਾ ਇਹ ਗੋਖੂ? ਖਾਂ।
ਚੇਲਾ ਤਾਂ ਬਾਈ ਗੱਲ ਆਵਾਂ ਵੀ ਊਂ ਤਾਂ ਜਿਵੇਂ ਇਹਦੇ ਪਿਓ ਨਾਲ ਆਪਣੀ ਬਹੁਤ ਲਿਹਾਜ਼ ਸੀਗੀ, ਜਾਂਦੇ ਆਉਂਦੇ ਸੀਗੇ ਤੇ ਅਸੀਂ ਕਾਲੇ ਕਹਿੰਦੇ ਮੇਲੇ ਤੇ ਉਹਨਾਂ ਟਾਈਮਾਂ ਦੇ ਵਿੱਚ ਤੁਰ ਕੇ ਜਾਂਦੇ ਹੁੰਦੇ ਸੀ ਤੇ ਇਹਨਾਂ ਕੋਲੇ ਰਾਤਾਂ ਕੱਟਣੀਆਂ, ਮਤਲਬ ਜਾਂਦਿਆਂ ਨੇ ਵੀ ਰਾਤ ਕੱਟਣੀ, ਆਉਂਦਿਆਂ ਨੇ ਵੀ ਕੱਟਣੀ।
ਅੱਛਾ। ਹੂੰ। ਕਿੰਨੇ ਟਾਈਮ ਦੀਆਂ ਗੱਲਾਂ ਨੇ ਇਹ?
ਇਹ ਤਾਂ ਘੱਟੋ ਘੱਟ ਜੀ ਪੱਚੀ ਛੱਬੀ ਸਾਲ ਪੁਰਾਣੀ ਗੱਲ ਆ।
ਉਦੋਂ ਅਸੀਂ ਛੋਟੇ ਛੋਟੇ,
ਅੱਛਾ।
ਹਾਂ, ਇਹ ਤਾਂ ਬੜੇ ਛੋਟੇ ਸੀਗੇ ਉਦੋਂ।
ਅਸੀਂ ਤਾਂ ਨਿੱਕੇ ਨਿੱਕੇ।
ਚੱਲ ਇਹਨਾਂ ਨਾਲ ਪਿਆਰ ਵਧੀਆ ਸੀ ਤੇ ਪਿਓ ਨਾਲ ਵੀ ਵਧੀਆ ਪਿਆਰ ਸੀ ਤੇ ਪੁਰਾਣੇ ਸੀ ਬੰਦੇ ਉਹ, ਤੇ ਜਾਣੀ ਅਸੀਂ ਮੈਂ ਉਸ ਟਾਈਮ ਆਪਦੀ ਜਵਾਨੀ ਸੀਗਾ ਤੇ ਉਹ ਬਜ਼ੁਰਗ ਸੀਗੇ।
ਹਾਂ। ਹੂੰ। ਤੁਰ ਕੇ ਜਾਂਦੇ ਸੀਗੇ।
ਤੁਰ ਕੇ ਜਾਂਦੇ ਬਾਈ, ਕਈ ਕਈ ਦਿਨ ਲੱਗ ਜਾਂਦੇ ਸਾਨੂੰ। ਸਾਰੇ ਮੇਲੇ ਜਿੰਨੇ ਆਪਣੇ ਲੱਗਦੇ ਆ, ਛਪਾਰ ਹੋ ਗਿਆ, ਜੰਗਪੁਰ ਹੋ ਗਿਆ, ਕਾਲੇ ਕੇ ਹੋ ਗਿਆ, ਲੰਮੇ ਜੜਪੁਰੇ ਹੋ ਗਿਆ, ਜਿੰਨੇ ਵੀ ਮੇਲੇ ਆ ਆਪਾਂ ਮੁੱਢ ਤੋਂ ਪਹਿਲੀਆਂ 'ਚ ਤੁਰ ਕੇ ਦੇਖਿਆ।
ਹਾਂ ਹਾਂ। ਠੀਕ ਹੈ।
ਚੁਰਾਸੀ ਪਚਾਸੀ ਤੋਂ ਲੈ ਕੇ ਆਪਾਂ ਮੇਲਿਆਂ ਤੇ ਜਾਂਦੇ ਆ ਤੇ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਮਤਲਬ ਰਾਹਾਂ 'ਚ ਰਹਿਣਾ, ਬਿੰਜਲ ਆ ਜਾਣਾ ਮੁੰਡਿਆਂ ਕੋਲੇ, ਦਸ ਦਿਨ ਉੱਥੇ ਰਹਿਣਾ, ਜੇ ਛਪਾਰ 'ਤੇ ਆਉਣਾ ਧੂਰਕੋਟ ਵਾਲੇ ਮੁੰਡੇ ਬਸ਼ੀਰ ਹੋਣੀ ਉਹਨਾਂ ਕੋਲੇ ਰਹਿਣਾ, ਜੇ ਉਧਰ ਕਾਲੇ ਕਰਨੀ ਜਾਣਾ ਤਾਂ ਇਹਨਾਂ ਕੋਲੇ ਰਹਿਣਾ ਪੰਜ ਪੰਜ ਸੱਤ ਅੱਠ ਦਿਨ।
ਹੂੰ। ਹਾਂ। ਠੀਕ ਹੈ। ਹੂੰ।
ਇਹਨਾਂ ਦੀ ਬੁਰਜ ਰਿਸ਼ਤੇਦਾਰੀ ਸੀ, ਉਹ ਮੁੰਡੇ ਨਾਲ ਹੁੰਦੇ ਸੀਗੇ, ਉਹਨਾਂ ਦਾ ਕਰਕੇ ਫਿਰ ਇਹਨਾਂ ਕੋਲੇ ਰਾਤਾਂ ਰਹਿਣੀਆਂ, ਜਾਣ ਪਛਾਣ ਵੱਧ ਗਈ।
ਯਾਨੀ ਕਿ ਉਹ ਤਾਂ ਫਿਰ ਮੈਂ ਮੰਨ ਕੇ ਚਲੋ ਵੀ ਤੀਆਂ ਵਾਲੇ ਦਿਨ ਸੀਗੇ, ਉਹ ਤਾਂ ਨਹੀਂ ਮੁੜ ਕੇ ਆਉਂਦੇ, ਉਹ ਤਾਂ ਨਹੀਂ ਆਉਂਦੇ ਮੁੜ ਕੇ।
ਮੈਂ ਨਾ ਜੀ ਬਾਹਲੇ ਚੰਗੇ ਦਿਨ ਸੀ, ਬਾਹਲੇ ਚੰਗੇ ਦਿਨ ਸੀ। ਹਾਲਾਤ ਉਦੋਂ ਮਾੜੇ ਸੀ, ਉਹਨਾਂ ਟਾਈਮਾਂ 'ਚ ਵੀ ਸਾਨੂੰ ਡਰ ਨਹੀਂ ਸੀ ਲੱਗਦਾ ਤੇ ਨਾ ਹੀ ਸਾਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ ਕਿੱਧਰੋਂ ਆਉਂਦੇ ਤੇ ਕਿੱਧਰ ਨੂੰ ਜਾਂਦੇ।
ਹਾਂ,
ਬਹੁਤ ਚੰਗੇ ਹਾਲਾਤ ਸੀ।
ਬੱਕਰੀਆਂ ਦੇ ਲਈ ਜਾਂਦੇ। ਅੱਛਾ, ਤੇ ਹੁਣ ਜਿੰਨੇ ਮਤਲਬ ਕਿ ਆਪਣੇ ਕੋਲੇ ਸਾਧਨ ਨੇ, ਉਹਨੇ ਔਖੇ ਵੀ ਹੈਗੇ।
ਤੇ ਹੁਣ ਸਮਾਂ ਤੇ ਹੁਣ ਔਖੇ ਹੁੰਦੇ ਆ ਜੀ, ਔਖੇ ਹੁੰਦੇ ਆਂਗੇ।
ਹਾਂ
ਤੇ ਪਰ ਉਹ ਤੁਰ ਕੇ ਜਾਂਦੇ ਮਹੀਨਾ ਮਹੀਨਾ ਮੁੜਨਾ ਨਾ, ਤੇ ਦੇਖਣਾ ਵੀ ਇੱਥੇ ਦੀ ਚਰਾਨ ਚੰਗੀ ਆ, ਇੱਥੇ ਦਰਖਤ ਵਾਲਾ, ਉੱਥੇ ਦਸ ਪੰਦਰਾਂ ਦਿਨ ਲਾ ਲੈਣੇ, ਜਾਣੀ ਐ ਬਹੁਤ ਟਾਈਮ ਵਧੀਆ ਗੁਜ਼ਾਰਿਆ ਬਾਈ।
ਹਾਂ ਹਾਂ, ਸਹੀ ਗੱਲ ਆ। ਤੇ ਅੱਜ ਆਪਾਂ ਗੱਲਬਾਤ ਐਂ ਦੱਸੋ ਵੀ ਗੋਖੂ ਕਿਵੇਂ ਜੋੜ ਲਿਆ ਸੀ ਨਾਲ?
ਇਹ ਗੋਖੂ ਉਦੋਂ ਬਾਅਦ ਜੀ ਇਹ ਵੀ ਆਪਣੇ ਨੂੰ ਦੇਖ ਦੇਖ ਕੇ ਥੋੜ੍ਹਾ ਜਿਹਾ ਬਰੀਡ ਵਾਲੇ ਪਾਸੇ ਨੂੰ ਧਿਆਨ ਦਿੱਤਾ ਇਹਨੇ, ਤੇ ਇਹਦੀ ਮੁੰਡੇ ਨਾਲ ਮਹਾਰਾਜ ਵਾਲੇ ਨਾਲ ਰਿਸ਼ਤੇਦਾਰੀ ਆ ਜਾਣੇ ਨਾਲ, ਉਹਦੇ ਕੋਲੇ ਆਪਣਾ ਬੱਚਾ ਗਿਆ, ਚੰਗਾ ਬਣਿਆ ਬੱਚਾ, ਚੰਗਾ ਚੰਗਾ ਸਾਂਭਿਆ ਉਹਨਾਂ ਨੇ।
ਅੱਛਾ। ਹੂੰ ਹੂੰ
ਉਸ ਤੋਂ ਬਾਅਦ ਫਿਰ ਇਹ ਜੁੜ ਗਿਆ, ਫਿਰ ਇਹਨੇ ਇੱਕ ਬੱਚਾ ਉਸੇ ਬੱਕਰੀ ਦਾ ਇਹਨੇ ਰੱਖ ਲਿਆ ਤੇ ਉਹਦੇ ਤੇ ਮਿਹਨਤ ਕਰੀ, ਵਧੀਆ ਬੱਚਾ ਬਣਿਆ, ਉਹਦੇ ਬੱਚੇ ਬੁੱਚੇ ਆਏ।
ਠੀਕ ਹੈ।
ਤੇ ਚੱਲ ਆਪਾਂ ਤੋਂ ਜੋ ਵੀ ਕੁਝ ਪੁੱਛਦੇ ਆ, ਜਿੰਨਾ ਕੁ ਮੈਂ ਜਾਣਦਾ ਚਲੋ ਇਹਨਾਂ ਨੂੰ ਦੱਸੀ ਜਾਂਦੇ ਆ।
ਹਾਂ। ਹੂੰ
ਆਪਣਾ ਮਤਲਬ ਇਹ ਹੁੰਦਾ ਵੀ ਆਪਾਂ ਜੇ ਚੇਲਾ ਬਣਾ ਲਿਆ ਵੀ ਮੈਂ ਅਗਲੇ ਦਾ ਪਿਓ ਹੀ ਬਣ ਗਿਆ, ਇਹ ਨਹੀਂ ਗੱਲ ਹੁੰਦੀ।
ਹਾਂ।
ਆਪਾਂ ਇਹ ਗੱਲ ਕਹਿੰਦੇ ਆ ਵੀ ਮੇਰਾ ਤਾਂ ਰਾਹ ਦਿਖਾਉਣ ਦਾ ਹੱਕ ਆ ਤੁਹਾਨੂੰ, ਮਿਹਨਤ ਤੁਸੀਂ ਕਰਨੀ ਆ, ਮੈਂ ਤਾਂ ਰਾਹ ਸਿੱਧਾ ਦੇਣਾ ਤੁਹਾਨੂੰ ਵੀ ਇੱਥੋਂ ਜੋ ਤੁਸੀਂ ਬਚ ਜਾਓ, ਐਸ ਰਾਹ ਜਾਓ, ਇੱਧਰਲੇ ਪਾਸੇ ਖਤਰਾ।
ਹੂੰ ਹੂੰ ਇਹ ਜਿਹੜੀ ਬਲੱਡ ਲਾਈਨ ਹੁੰਦੀ, ਆਪਾਂ ਕਹਿੰਦੇ ਵੀ ਇਹ ਪੰਮਾ ਬਾਈ ਸੈਦੋ ਵਾਲਿਆਂ ਦੀ ਬਲੱਡ ਲਾਈਨ ਵੱਜਦੀ ਆ। ਇਹ ਬਲੱਡ ਲਾਈਨ ਦੇ ਵਿੱਚ ਮਤਲਬ ਇਹ ਜਿਹੜੇ ਸਿੰਪਟਮ ਨੇ ਕਿੰਨੇ ਕੰਮ ਕਰਦੇ ਹੁੰਦੇ ਨੇ, ਖੂਨ ਕਿੰਨਾ ਕੰਮ ਕਰਦਾ ਹੁੰਦਾ ਲਾਈਨ ਦਾ?
ਖੂਨ ਇਹਦੇ 'ਚ ਬਾਈ ਗੱਲ ਆਵਾਂ ਵੀ ਆਪਾਂ ਨੂੰ ਪੰਤਾਲੀ ਸਾਲ ਲੱਗ ਗਿਆ ਉਹਦੇ ਪਿਓ ਤੋਂ ਬਾਅਦ।
ਹਾਂ ਹਾਂ ਬਾਈ।
ਤੇ ਮੈਂ ਪਹਿਲੀਆਂ ਵੀਡੀਓ ਆਪਣੀਆਂ ਜੰਗ ਫਾਰਮਰ ਤੇ ਬਣੀਆਂ, ਉਹਦੇ 'ਚ ਦੱਸਿਆ ਵੇ ਵੀ ਆਪਾਂ ਬੱਕਰੇ ਬਹੁਤ ਛੱਡੇ ਆਸੇ ਪਾਸਿਓਂ ਉਹਨਾਂ ਟਾਈਮਾਂ ਦੇ ਵਿੱਚ।
ਹੂੰ
ਚਲੋ ਜਿਵੇਂ ਜਿਵੇਂ ਰਿਜ਼ਲਟ ਵਧੀ ਗਿਆ, ਜਦੋਂ ਸਿਰੇ ਦੇ ਅੱਗੇ ਰਿਜ਼ਲਟ ਮਿਲਿਆ ਤੇ ਆਪਾਂ ਉਸ ਪਾਸੇ ਨੂੰ ਤੁਰੇ ਵੇ ਸੀ।
ਹੂੰ
ਸਾਡੇ ਨੇੜੇ ਮੱਝੂ ਕੀ ਘੋੜਿਆਂ ਦੀ ਲਾਈਨ ਚੱਲਦੀ ਸੀ, ਉਹ ਬਜ਼ੁਰਗ ਨਾਲ ਆਪਣੇ ਬਜ਼ੁਰਗਾਂ ਦੇ ਸਾਡੇ ਚੌਧਰੀ ਬਚਿੱਤਰ ਸਿੰਘ ਆ, ਜਿਨ੍ਹਾਂ ਤੋਂ ਅਸੀਂ ਸਿੱਖੇ ਆ, ਤੇ ਉਹਨਾਂ ਨਾਲ ਆਉਣੀ ਜਾਣੀ ਸੀਗੀ।
ਹੂੰ ਹਾਂ, ਠੀਕ ਹੈ। ਹਾਂ
ਤੇ ਅਸੀਂ ਉਸ ਨੂੰ ਦੇਖ ਕੇ ਜਾਣੀ ਐਂ ਸੀਗਾ ਵੀ ਘੋੜਿਆਂ ਦੇ ਵਿੱਚ ਬਾਈ ਦਾ ਨਾਂ ਚੱਲਦਾ ਬਾਬੇ ਦਾ, ਅਸੀਂ ਬਾਬਾ ਕਹਿੰਦੇ ਸੀ ਉਹਨੂੰ, ਤੇ ਜੋਰਾ ਸਿੰਘ ਮੱਝੂ ਕੇ।
ਹਾਂ, ਜੋਰਾ ਸਿੰਘ ਮੱਝੂਗੇ।
ਹਾਂ, ਉਹਨੂੰ ਦੇਖ ਕੇ ਆਪਾਂ ਨੂੰ ਵੀ ਐਂ ਸੀਗਾ ਵੀ ਆਪਣਾ ਵੀ ਯਾਰ ਕਿਸੇ ਦਾ ਨਾਂ ਇਸ ਤਰ੍ਹਾਂ ਨਾ ਆਵੇ ਨਾ ਫੇਰ ਆ। ਤੇ ਬਹੁਤ ਮਤਲਬ ਮਿਹਨਤ ਕੀਤੀ, ਬੜੇ ਰਾਹ ਦੇ ਵਿੱਚ ਕੰਡੇ ਆਏ, ਟਿੱਬੇ ਧੋੜੇ ਟਪੜੇ ਬਹੁਤ ਆਏ, ਡਿੱਕੇ ਬਹੁਤ ਲੱਗੇ।
ਅੱਛਾ।
ਤੇ ਬਸ ਉਹਨਾਂ ਨੂੰ ਮਿਲਦੇ ਕਰਦੇ ਪਰਮਾਤਮਾ ਨੇ ਇਹੋ ਜਿਹੀ ਕਿਰਪਾ ਹੋਈ, ਅੱਜ ਹੋਰ ਕੱਲ੍ਹ ਹੋਰ, ਤੇ ਆਪਾਂ ਜਿਹੜਾ ਮਕਾਮ ਚਾਹੁੰਦੇ ਸੀ ਉਹ ਆਪਾਂ ਨੂੰ ਪਰਮਾਤਮਾ ਨੇ ਦਿੱਤਾ,
ਹੂੰ ਠੀਕ ਹੈ, ਯਾਨੀ ਕਿ ਜੋ ਸੋਚਿਆ ਹੋ ਗਿਆ।
ਜੋ ਸੋਚਿਆ ਹੋ ਗਿਆ। ਹੁਣ ਆਪਣਾ ਇੰਨਾ ਕੁ ਉਮੀਦ, ਆਪਣੀ ਅਰਦਾਸ ਆ ਪਰਮਾਤਮਾ ਮੂਹਰੇ ਵੀ ਜਿੰਨਾ ਕੁ ਤੂੰ ਦੇਣਾ ਸੀ ਦੇਤਾ, ਬਸ ਇਹ ਤੋਂ ਗਲਤ ਕੰਮ ਤੋਂ ਬਚਾਈ ਰੱਖੀ।
ਅੱਛਾ। ਹੂੰ ਆਪਣਾ ਖੂਨ ਆਪਾਂ ਕਹਿ ਦਈਏ ਵੀ।
ਬਸ ਆਪਣਾ ਜਿੰਨੇ ਮੁੰਡੇ ਜੁੜੇ ਹੋਏ ਇਹਨਾਂ ਨੂੰ ਵੀ ਕਹਿਣਾ, ਇਮਾਨਦਾਰੀ ਨਾਲ ਕੰਮ ਕਰੋਗੇ ਤਾਂ ਅੱਗੇ ਜਾਵੋਗੇ, ਜੇ ਬਾਈ ਧੋਖਾਧੜੀ ਕਰੋਗੇ ਤਾਂ ਬਾਹਲਾ ਟਾਈਮ ਨਹੀਂ ਫਿਰ ਥੱਲੇ ਲੱਗਣ ਨੂੰ, ਪਰਮਾਤਮਾ ਬਾਹਲੀ ਛੇਤੀ ਲਾ ਦਿੰਦਾ ਥੱਲੇ।
ਹਾਂ। ਹੂੰ ਠੀਕ ਹੈ, ਯਾਨੀ ਕਿ ਲਾਈਨ ਅੱਜ ਪੂਰੀ ਵਧੀਆ ਚੋਟੀ ਦਾ ਕੰਮ ਕਰ ਰਹੀ ਹੈ ਤੁਹਾਡੀ।
ਹਾਂ ਹਾਂ, ਕੱਲਾ ਹੀ ਬਾਈ, ਕੱਲੇ ਸੈਦੋ ਕੇ ਲਿਖਣ ਨੂੰ ਅਠਾਰਾਂ ਸਾਲ ਲੱਗ ਗਏ ਮੈਨੂੰ, ਇੰਨਾ ਸਮਾਂ ਲੱਗ ਗਿਆ।
ਇੰਨਾ ਸਮਾਂ ਲੱਗ ਗਿਆ,
ਇੱਕ ਬੱਕਰੇ ਤੋਂ ਗਾਂਹ ਚੌਥੀ ਪੀੜ੍ਹੀ 'ਚ ਬੱਕਰੇ ਤਿਆਰ ਕਰਕੇ ਫੇਰ ਆਪਦੇ ਪਿੰਡ ਦਾ ਨਾਂ ਲਿਖਿਆ, ਉਦੋਂ ਪਹਿਲਾਂ ਨਹੀਂ ਲਿਖਿਆ ਬਾਈ।
ਅਠਾਰਾਂ ਸਾਲ ਲੱਗ ਗਏ।
ਅਠਾਰਾਂ ਸਾਲ ਕੱਲੇ ਸੈਦੋ ਕੇ ਲਿਖਣ ਨੂੰ ਲੱਗ ਗਏ ਬਾਈ।
ਅੱਜ ਬੰਦਾ ਕਹਿ ਦਿੰਦਾ ਵੀ ਸਾਲ ਬੱਕਰੀਆਂ ਰੱਖ ਕੇ ਬਰੀਡ ਤੇ ਆਈ ਲਈ।
ਹਾਂ ਹਾਂ ਬਾਈ, ਬਹੁਤ ਔਖਾ ਕੰਮ ਆ ਬਰੀਡ ਦਾ, ਕੋਈ ਐਡੀ ਗੱਲ ਨਹੀਂ ਵੀ ਕੋਈ ਮਾੜੀ ਮੋਟੀ ਗੱਲ ਆ।
ਹਾਂ, ਇਹ ਤਾਂ ਗੱਲ ਹੈਗੀ ਹੈਗੀ।
ਇੱਕ ਦਿਨ ਰੱਖ ਕੇ ਬੱਕਰੀ ਨੀ ਨਾ ਪਰਮਾਤਮਾ।
ਘੱਟ ਘੱਟੋ ਘੱਟ ਅਠਾਰਾਂ ਸਾਲ ਤੁਹਾਨੂੰ ਲੱਗੇ ਨੇਗੇ ਅੱਜ ਦਾ ਫਿਰ
ਅਠਾਰਾਂ ਸਾਲ ਪੰਤਾਲੀਆਂ ਸਾਲਾਂ ਤੋਂ ਸੈਦੋ ਕੇ ਲਿਖਣ ਨੂੰ ਲੱਗ ਗਏ ਬਾਈ ਮੈਨੂੰ।
ਸੈਦੋ ਕੇ ਲਿਖਣ ਲਾਉਣਾ।
ਹਾਂ, ਵੀਹਾਂ ਬੰਦਿਆਂ ਦੀਆਂ ਤਾਂ ਸਿਆਣਿਆਂ ਦੀਆਂ ਜਿਹੜੇ ਪੁਰਾਣੇ ਮਾਲਚਾਰ ਨੂੰ ਹਟ ਕੇ ਸਾਡੇ ਉਹਨਾਂ ਦੀਆਂ ਰਾਇਆਂ ਲਈਆਂ।
ਉਦੋਂ ਬੱਕਰੀਆਂ ਕਿੰਨੀਆਂ ਕੁ ਹੁੰਦੀਆਂ ਸੀ ਬਾਈ ਜੀ?
ਬਾਈ ਬੱਕਰੀ ਪੈਂਤੀ ਸੌ ਨੂੰ ਵੀ ਲਈ ਆ, ਪੱਚੀ ਸੌ ਨੂੰ ਵੀ ਵੇਚੀ ਆ, ਪੈਂਤੀ ਸੌ ਨੂੰ ਵੀ ਵੇਚੀ ਆ, ਜਾਣੀ ਇੱਥੇ ਕੁ ਜੇ ਸੀਗਾ ਰੇਟ।
ਅੱਛਾ। ਹਾਂ, ਇੱਥੇ ਕਿਤੇ ਰੇਟ।
ਜਾਣੀ ਅਠਾਰਾਂ ਸੌ ਸਤਾਰਾਂ ਸੌ ਨੂੰ ਬਾਰਾਂ ਸੌ ਨੂੰ ਮੇਹਣੇ ਵੇਚ ਕੇ ਉਦੋਂ ਮਤਲਬ ਲੋਹੜੀ ਦੇ ਇਕੱਠੇ ਮੇਹਣੇ ਵੇਚਣੇ ਕੱਤੇ ਵਾਲੇ, ਤੇ ਜਦੋਂ ਇਕੱਠੇ ਮੇਹਣੇ ਵੇਚਣੇ ਚੌੜੇ ਹੋ ਹੋ ਤੁਰਨਾ ਵੀ ਅਠਾਰਾਂ ਸੌ ਨੂੰ ਮੇਹਣੇ ਵੇਚਤੇ।
ਹੂੰ। ਅੱਛਾ।
ਤੇ ਹੁਣ ਤਾਂ ਅੱਜ ਗੱਲਾਂ ਕੁਛ ਹੋਰ ਹੀ ਆ ਬਾਈ, ਬਸ ਹਨਾ ਸਮੇਂ ਸਮੇਂ ਦਾ ਗੇੜ ਆ।
ਹਾਂ, ਇਹ ਤਾਂ ਗੱਲ ਹੈਗੀ ਆ, ਅੱਜ ਤਾਂ ਕਾਫੀ।
ਹਾਂ, ਤੇ ਬਹੁਤ ਭਰਾ ਹੁਣ ਬਰੀਡ ਤੇ ਕੰਮ ਕਰਦੇ ਆ, ਮਗਰ ਮੁੰਡੇ ਬਹੁਤ ਕਰਦੇ ਆ।
ਹੂੰ
ਜੇ ਮਿਹਨਤ ਕਰਨਗੇ, ਇਮਾਨਦਾਰੀ ਨਾਲ ਕਰਨਗੇ, ਤਾਂ ਉਹ ਦਿਨ ਦੂਰ ਨਹੀਂ ਵੀ ਜੇ ਉਹਨਾਂ ਦਾ ਨਾਂ ਵੀ ਅੱਗੇ ਨਾ ਆਊ।
ਹੂੰ। ਤੇ ਮਤਲਬ ਕਿ ਹੁਣ ਆਪਾਂ ਜੇ ਕਹੀਏ ਕਿੰਨੀ ਕੁ ਡਿਮਾਂਡ ਰਹਿੰਦੀ ਤੁਹਾਡੇ ਕੋਲ ਵੀ ਬੱਚਾ ਦੇ ਦਿਓ, ਐ ਮੈਨੂੰ ਤਾਂ ਨਹੀਂ ਲੱਗਦਾ ਵੀ ਤੁਸੀਂ ਪੂਰਾ ਕਰਕੇ ਦੇ ਦੋਗੇ।
ਡਿਮਾਂਡ ਬਾਈ ਮੈਂ ਇਸ ਗੱਲ ਦੀ ਬੜਾਈ ਤਾਂ ਹੈ ਨਹੀਂ, ਆਪਾਂ ਤੋਂ ਨਾ ਤਾਂ ਬੱਚੇ ਪੂਰੇ ਹੁੰਦੇ ਆ।
<laughs> ਪੂਰੇ ਤਾਂ ਨਹੀਂ ਹੁੰਦੇ।
ਹਾਂ, ਤੇ ਹੁਣ ਬੰਦੇ ਧੱਕਾ ਕਰਨ ਲੱਗ ਗਏ, ਜਾਂਦੇ ਚੱਕਣ ਲੱਗ ਗਏ, ਤੇ ਹੁਣ ਰੋਕਿਆ ਵੀ ਬਾਈ ਆਪਾਂ ਤਾਂ ਕੰਮ ਹੀ ਛੱਡਤਾ। ਮੈਂ ਹਰੇਕ ਬੰਦੇ ਨੂੰ ਕਹਿੰਦਾ ਮੈਂ ਤਾਂ ਕੰਮ ਛੱਡਤਾ।
ਬੁੱਕ ਨਹੀਂ ਕਰਾਉਂਦੇ ਵੀ ਜੇ ਜੰਮ ਕੇ। ਅੱਛਾ।
ਹੁਣ ਛੋਟੇ ਬੱਚੇ ਬਾਈ ਅਗਲੇ ਕੋਲੇ ਬਣਦੇ ਨਹੀਂਗੇ, ਫਿਰ ਆਪ ਨੂੰ ਇਸ ਗੱਲ ਦੀ ਆਪਦੀ ਬੇਇੱਜ਼ਤੀ ਹੋਊ। ਮੈਂ ਤਾਂ ਢਾਈ ਮਹੀਨੇ ਤੋਂ ਪਹਿਲਾਂ ਬੱਚਾ ਨਾ ਇਹ ਤੋਂ ਪਹਿਲਾਂ ਦਿੱਤਾ ਸੀ ਤੇ ਨਾ ਹੀ ਦੇਵਾਂ, ਤੇ ਐਤਕੀ ਲੋ ਬੰਦੇ ਬਾਈ ਧੱਕਾ ਕਰ ਗਏ, ਕੋਈ ਸੱਤ ਦਿਨਾਂ ਦਾ ਕੋਈ ਪੰਜ ਦਿਨਾਂ ਦਾ ਲੈ ਕੇ ਚੱਕ ਕੇ ਵੀ ਮਿਲਣੇ ਨਹੀਂ।
ਹੂੰ। ਨਾ ਹੀ ਦੇਵਾਂ। ਅੱਛਾ, ਲੈ ਵੀ ਗਏ।
ਤੇ ਪਰ ਹੁਣ ਆਪਣੀ ਬੇਨਤੀ ਆ ਸਾਰੇ ਭਰਾਵਾਂ ਨੂੰ ਵੀ ਦੋ ਢਾਈ ਮਹੀਨੇ ਤੋਂ ਪਹਿਲਾਂ ਆਪਾਂ ਨੂੰ ਕੋਈ ਗੱਲ ਨਾ ਕਰੇ ਵੀ ਮੈਂ ਛੋਟਾ ਲੈ ਜਾਣਾ ਜਾਂ ਕਿਵੇਂ ਲੈ ਜਾਣਾ। ਹੁਣ ਗੱਲ ਬਾਈ ਹਰਿਆਣੇ ਤੋਂ ਆਏ ਬਾਬਿਆ ਮਹੰਤ, ਤਿੰਨਾਂ ਦਿਨਾਂ ਦਾ ਮੇਹਣਾ ਲੈ ਕੇ ਜਾ ਕੇ ਧੱਕੇ ਨਾਲ।
ਹੂੰ। ਠੀਕ ਹੈ।
ਮੈਂ ਕਿਹਾ ਵੀ ਮੇਰੀ ਫਿਰ ਗਾਰੰਟੀ ਨਹੀਂ, ਜੇ ਨਾ ਬਣਿਆ ਕੱਲ੍ਹ ਨੂੰ ਤੁਸੀਂ ਮੈਨੂੰ ਕਿਹੋ ਨਾ।
ਹਾਂ।
ਕਹਿੰਦੇ ਨਾ ਬਣੇ ਸਾਨੂੰ ਨਹੀਂ ਕੋਈ ਚੱਕਰ। ਫਿਰ ਵੀ ਉਹਨਾਂ ਨੂੰ ਕਿਹਾ ਵੀ ਇੱਕ ਮਹੀਨੇ ਤੱਕ ਜੇ ਤੁਹਾਡੇ ਕੋਲੇ ਕੋਈ ਲੱਗੇ ਗੱਲ ਤੁਹਾਨੂੰ ਉਨੀ ਨਿੱਕੀ, ਛੱਡ ਜਾਓ, ਆਪਦੇ ਪੈਸੇ ਲੈ ਜਾਓ।
ਹੂੰ ਹੂੰ। ਠੀਕ ਹੈ। ਜਿਵੇਂ ਹੁਣ ਆਪਣੀਆਂ ਜਿੰਨੀਆਂ ਵੀ ਬੱਕਰੀਆਂ ਖੜੀਆਂ ਨੇ ਗੋਖੂ ਬਾਈ ਦੀਆਂ, ਇਹ ਮਤਲਬ ਕਿ ਉਸੇ ਖੂਨ ਦੀਆਂ ਨੇ ਜਾਂ ਕਿਵੇਂ ਆ?
ਹਾਂ ਬਾਈ।
ਤਵੀਤੀਆਂ ਵਾਲੇ ਮੁੰਡੇ ਨਾਲ ਕਰ ਦਿਆਂਗੇ ਹੁਣ ਗੱਲਬਾਤ। ਕਹਿੰਦੇ ਜਿਹੜਾ ਬੱਕਰੀਆਂ ਵਾਲਾ ਹੁੰਦਾ ਤਵੀਤੀਆਂ ਨਾ ਪਾਵੇ ਤਾਂ ਮਤਲਬ ਕਿ ਉਹ ਅਸਲ ਪਾਲੀ ਨਹੀਂ ਲੱਗਦਾ, ਕਿਉਂ ਬਈ?
ਹਾਂਜੀ, ਪਾਈਆਂ ਆਪਦੇ ਟਾਈਮ 'ਚ ਪਾਈਆਂ, ਟਾਈਮ ਟਾਈਮ ਨਾਲ ਟਾਈਮ ਦਾ ਹੁਣ
ਸ਼ੌਂਕ ਆ।
ਤੁਹਾਡਾ ਟਾਈਮ ਲੰਘ ਗਿਆ, ਹੁਣ ਤੁਸੀਂ ਮਾਸਟਰ ਬੌਸ ਹੋਗੇ।
ਜਵਾਕਾਂ ਟਾਈਮ ਟਾਈਮ ਤੇ ਪਾਈਆਂ ਬਾਈ।
ਤੁਸੀਂ ਹੁਣ ਮਾਸਟਰ ਬੌਸ ਹੋਗੇ, ਤੁਹਾਡਾ ਉਹ ਟਾਈਮ ਲੰਘ ਗਿਆ ਤਵੀਤੀਆਂ ਪਾਉਣ ਵਾਲਾ।
ਜਿਹੜੇ ਭਰਾ
ਤੇ ਉਹ ਵੀ
ਹਾਂ
ਜਾਣਦੇ ਆ ਪੁਰਾਣੇ, ਉਹਨਾਂ ਨੂੰ ਪਤਾ ਸਾਰਾ ਆਪਣੇ ਬਾਰੇ।
ਹਾਂ। ਤੇ ਆ ਬਈ ਇਹ ਪੱਠਾਂ ਨੇ ਮਤਲਬ ਕਿ।
ਹਾਂ ਵੀਰੇ, ਇਹ ਬਾਈ ਵਾਲੀ ਲੈਣ ਦੀਆਂ ਪੱਠਾਂ ਘਰੇ ਵੀ ਆਪਣੇ ਕੋਲ ਚੌਦਾਂ ਪੰਦਰਾਂ ਇਸ ਜੋੜ ਦੀਆਂ, ਤੇ ਇਹ ਆ ਲੈਣ ਦੀਆਂ, ਕਿਉਂ ਬੱਕਰੀਆਂ ਤਾਂ ਮੇਰੀਆਂ ਆਪਦੀਆਂ ਸੀ।
ਠੀਕ ਹੈ।
ਫਿਰ ਮੈਂ ਬੱਚਾ ਬਾਈ ਚੈਨ
ਬੱਕਰਾ ਛੱਡਿਆ ਸੀ ਉਹ।
ਹੂੰ ਹੂੰ।
ਬਾਈ ਚੈਣੇ ਤੋਂ ਬਾਈ ਵਾਲੀ ਲੈਣ ਦਾ, ਫਿਰ ਇਹ ਬੱਕਰੀਆਂ ਨੇ ਦਿੱਤੀਆਂ ਇਹ ਪੱਠਾਂ।
ਠੀਕ ਹੈ। ਤੇ ਇਹ ਪੱਠਾਂ ਦੀ ਕੀ ਡਿਟੇਲ ਦਿੰਦੇ ਹੋ ਅੱਜ?
ਕੀ ਡਿਟੇਲ ਤਾਂ ਹੁਣ ਬਾਈ ਦੀ ਪੁੱਛ ਲੈ। ਇਹ ਦੋ ਦੋ ਦੰਦ ਹੀ ਆ, ਆਹ ਤਾਂ ਚਾਰ ਹੋ ਗਈਆਂ, ਆਹ ਚਾਰ ਹੋ ਗਏ, ਉਹ ਦੋ ਆ ਹਨਾ ਬਾਈ।
ਐ ਮੈਂ ਐ ਦੱਸੋ ਵੀ ਕਿੰਨੇ ਕੁ ਦੰਦਾਂ 'ਚ ਹਾਈਟ ਦੀਆਂ ਹੋਣਗੀਆਂ? ਦੋ ਦੰਦ,
ਦੋ ਆ ਬਾਈ।
ਹਾਂ ਇਹ ਇਹ ਦੋ ਆ।
ਦੋ ਦੰਦਾਂ ਤੱਕ ਇੰਨੀ ਹਾਈਟ ਕਰ ਰਹੀਆਂ ਨੇ ਸਾਰੀਆਂ?
ਲੈ ਹਜੇ ਤਾਂ ਕੁਛ ਵੀ ਲੈ, ਹਜੇ ਬੱਕਰਾ ਨਹੀਂ ਛੱਡਿਆ ਬਾਈ ਇਹਦੇ ਇਹਨਾਂ ਦੇ
ਬਸ ਪਰਮਾਤਮਾ ਦੀ ਕਿਰਪਾ ਰਹੇ ਜੀ, ਬਹੁਤ ਕੁਝ ਬਣੂਗਾ ਜੀ।
ਅੱਛਾ।
ਨਾਂ ਘਰੇ ਵੀ ਆ ਪੱਠਾਂ ਦੇ।
ਚਾਰ ਦੰਦ ਤੇ ਪੱਠਾਂ ਤੇ ਬੱਕਰਾ ਛੱਡਿਆ,
ਜਦੋਂ ਆ ਹੁਣ ਹਜੇ ਗਾਹਾਂ ਛੱਡੂਗਾ ਦੇ ਚਾਰ ਹੋ ਗਈ, ਹਜੇ ਵੀ ਛੱਡਣਾ ਨਹੀਂ
ਕੰਨਾ
ਵਿਸਾਖੀ ਤੇ ਬੱਕਰਾ ਛੱਡਿਆ ਜਾਊਗਾ।
ਵਿਸਾਖੀ ਤੇ।
ਯਾਨੀ ਕਿ ਅਠੱਤੀ ਚਾਲੀ ਇੰਚ ਹੋ ਗਈ ਫਿਰ,
ਹਾਂ
ਉਹਦਾ ਪਰਮਾਤਮਾ ਨੂੰ ਪਤਾ, ਆਪਣੀ ਤਾਂ ਮਿਹਨਤ ਆ ਗਈ, ਕੀ
ਹੁਣ ਛੱਤੀ ਇੰਚ ਤੱਕ ਘੱਟੋ ਘੱਟ ਹੈਗੀ ਆ।
ਹਾਂ
ਬਣਨਾ ਇਹਨਾਂ ਨੇ ਹਨਾ।
ਹਾਂ, ਇਹ ਤਾਂ ਗੱਲਬਾਤ ਹੈਗੀ ਹੈਗੀ।
ਬਾਈ ਵਿੱਚ ਯਾਰ ਹੁਣ ਲੋਕ ਕਹਿੰਦੇ ਮੋਟੀ ਆ ਆ ਚੀਜ਼ ਆ ਬਾਈ ਵਾਲੀ ਲੈਣ ਦੇ।
ਦੇਖੋ ਜੀ, ਉਹਦਾ ਸਾਰਿਆਂ ਨੇ ਕੁਛ ਨਾ ਕੁਛ ਕਹੀ ਜਾਣਾ, ਉਹਨਾਂ ਗੱਲਾਂ ਦਾ ਅਸੀਂ ਨਾ ਹੀ ਅਸਰ ਕਰੀਏ ਤੇ ਨਾ ਹੀ ਸਾਨੂੰ ਕੋਈ ਓਡੀ ਜ਼ਰੂਰਤ ਆ।
ਹਾਂ ਕਹੀ ਜਾਣਾ। ਹਾਂ
ਖੈਰ ਉਹ ਤਾਂ ਜਿਹਨੇ ਮਿਹਨਤ ਕਰੀ,
ਸਾਨੂੰ ਆਪਦੇ ਪਸ਼ੂ ਚੰਗੇ ਆ, ਅਸੀਂ ਇਹਨਾਂ ਦੇ ਭਰੋਸਾ ਬਸ, ਨਾ ਸਾਨੂੰ ਪਤਲੇ ਦਾ ਨਾ ਸਾਨੂੰ ਮੋਟੇ ਦਾ, ਸਾਨੂੰ ਆਪਦੇ ਪਸ਼ੂਆਂ ਦੇ ਭਰੋਸਾ।
ਮਾਣਾ ਤੁਹਾਨੂੰ ਇਹਨਾਂ ਤੇ ਮਾਣਾ ਮੋਟੇ ਦਾ ਭਰੋਸਾ।
ਇਹ ਤਾਂ ਗੱਲ ਹੈਗੀ ਹੈਗੀ।
ਦੂਜੇ ਪਸ਼ੂ ਵੀ ਦਿਖਾਓ ਬਈ। ਆਹ ਤਾਂ ਦੋ ਪੱਠਾਂ ਆ ਗਈਆਂ ਨਾ, ਬਹੁਤ
ਆਹ ਦਿਖਾ ਦੇ ਆਪ।
ਹਾਂ, ਇਹ ਆ ਤਾਂ ਇਹ ਆਪਣੀ ਘਰ ਦੀ ਬੱਕਰੀਆਂ ਦੀਆਂ ਲੈਣਾ।
ਸੋਹਣੀ ਚੀਜ਼ ਹੈ।
ਇਹ
ਨਹੀਂ, ਇਹ ਬੱਕਰੇ ਕਿਹੜੇ ਦਾ ਖੂਨ ਹੈਗਾ ਵੱਡੇ ਦਾ ਜਾਂ ਕਿ?
ਆਹ ਬੱਟਾ
ਹਾਂ, ਇਹ
ਇਹ ਆਪਣੇ ਘਰੋਂ ਬੱਚਾ ਗਿਆ ਸੀ ਚੈਨੇ ਅੱਜ ਵੀ ਖੜਾ ਉਹਦੇ ਕੋਲ, ਮੁੰਡੇ ਕੋਲ।
ਬਾਈ ਚੈਣੇ ਕੋਲ ਆ ਬੱਕਰਾ, ਪੂਰਾ ਬੱਕਰਾ,
ਇਹ ਅੱਛਾ,
ਹਾਂ, ਉਹ
ਉਹਦੇ ਉਹਦੀਆਂ ਪੱਠਾਂ ਇਹ।
ਉਹਦੀਆਂ ਪੱਠਾਂ ਇਹ ਦੋਵੇਂ।
ਹਾਂ, ਮੇਰੇ ਕੋਲ ਬੋਕ ਵੀ ਆ ਉਸੇ ਬੱਕਰੇ ਦੇ, ਇਹਨਾਂ ਦਾ ਹਾਣ ਦੇ ਦੋ ਬੱਕਰੇ ਆ ਤੇ ਕੁਝ ਪੱਠਾਂ ਰੱਖ ਲਈਆਂ ਸੀ ਮੈਂ ਇੱਕ ਵਾਰੀ, ਉਹ ਬੱਕਰਾ ਛੱਡਿਆ ਸੀ ਬਾਈ ਚੈਨੇ ਵਾਲਾ।
ਅੱਛਾ, ਠੀਕ ਹੈ। ਤੇ ਆਹ ਬੱਕਰੀ?
ਇਹ ਤਾਂ ਆਪਣੇ ਘਰ ਦੀਆਂ ਬੱਕਰੀਆਂ ਬਾਈ ਮੈਂ ਲਈਆਂ ਸੀ।
ਠੀਕ ਹੈ।
ਇਹ ਬੱਕਰੀ ਹੋ ਗਈ, ਇਹ ਆਪਣੇ
ਇਹ ਪੁਰਾਣੀਆਂ ਬੱਕਰੀਆਂ ਇਹਨਾਂ ਦੀਆਂ ਆਪਦੀਆਂ।
ਕੁੱਲ ਕਿੰਨੀਆਂ ਬੱਕਰੀਆਂ ਨੇ ਬਾਈ ਜੀ?
ਪੁਰਾਣੀਆਂ ਬੱਕਰੀਆਂ। ਮੇਰੇ ਕੋਲੇ ਮੇਰੇ ਕੋਲ ਹੈਗੀਆਂ ਬਾਈ ਸੱਠ ਪੈਂਹਠ ਬੱਕਰੀਆਂ।
ਹੂੰ, ਸੱਠ ਪੈਂਹਠ ਬੱਕਰੀਆਂ।
ਹਾਂ, ਮੈਂ ਕਹਿੰਦਾ ਬਹੁਤ ਵਧੀਆ ਚੱਲੀ ਜਾਂਦਾ ਬਾਈ ਤੋਰੀ ਫੁਲਕਾ।
ਘਰ ਰੁੜਦਾ ਵਧੀਆ?
ਕਿਉਂ ਬਾਈ
ਅੱਛਾ।
ਚੁੱਲ੍ਹਾ ਚੱਲੀ ਜਾਵੇ ਵੀ ਬਸ ਇੰਨਾ ਹੀ ਬਹੁਤ ਆ ਇਹਨਾਂ ਦੇ ਆਸਰਿਓਂ।
ਚੱਲੀ ਜਾਵੇ ਬਸ ਬਾਈ। ਇਹ ਨਾਲ ਬੱਕਰੀ ਆ ਵਿੱਚ ਹੁਣ ਡੋਲ ਜਾਂਦੇ ਆ ਸਾਨੂੰ, ਇਹ ਤਾਂ ਚੁੱਲ੍ਹਾ ਚੱਲੀ ਜਾਵੇ ਸਾਨੂੰ ਤਾਂ ਉਹੀ ਬਹੁਤ ਆ।
ਹੂੰ ਹੂੰ,
ਕਿਉਂ ਇਹਦਾ ਬਸ ਨਹਿਰ ਵਾਂਗੂ ਕਿਤੇ ਚੜ, ਹਾਂ ਢੇਰੀਆਂ ਲਾ ਦਈਏ,
ਅਸੀਂ ਐ ਨਹੀਂ ਕਹਿੰਦੇ ਸਾਡੇ ਕੋਲੇ ਵੀ ਅਸੀਂ ਪੈਸਿਆਂ ਦੀਆਂ ਢੇਰੀਆਂ ਲਾ ਲਈਆਂ, ਸਾਡੇ ਤਾਂ ਕੋਲੇ ਹੀ ਆ, ਤੁਰੇ ਜਾਂਦੇ ਜਿਹਤੋਂ ਮਰਜ਼ੀ ਫੜ ਲਈਆਂ, ਜਿਹਦੇ ਕਰਮ ਵਾਲੀਆਂ ਖੜੀਆਂ ਜਿਹਤੋਂ
ਫੜ ਲਈਏ। ਇਹ ਇਹ ਖੜੀਆਂ,
ਠੀਕ ਹੈ, ਇਹ ਗੱਲ ਹੈਗੀ ਆ।
ਮਰਜ਼ੀ।
ਇਹਦਾ
ਹੁਣ ਇਹਦੇ ਮੰਡੀ 'ਚ ਖੜੇ ਆ, ਜਿਹਦੇ 'ਚ ਪੈਸਾ ਨਹੀਂ, ਜਿਹਤੋਂ ਮਰਜ਼ੀ ਲੱਖ ਦੋ ਲੱਖ ਫੜ ਲਈਏ, ਭੱਜ ਕੇ ਲਊ ਅਗਲਾ।
ਫੜ ਲਈਏ ਭੱਜ ਕੇ।
ਹਾਂ, ਅਗਲਾ ਨਾ ਨਹੀਂ ਕਰਦਾ, ਵੱਡੀ ਗੱਲ
ਜਾਂ ਨਾ
ਬਸ ਇਹਨਾਂ ਦੀ ਤਾਂ ਆਹ ਕਮਾਈ ਆ ਇਹਨਾਂ ਦੀ ਕਰਮ ਵਾਲਿਆਂ ਦੀ।
ਤਾਂ ਆ ਹੁੰਦੀ ਆ। ਹੂੰ
ਬਾਈ ਤੜਕੇ ਦੀਆਂ ਖੜੀਆਂ ਦਸ ਮੁੜ ਕੇ ਗਏ, ਪੁੱਛ ਪੁੱਛ ਆਪਾਂ ਕਿਹੜੇ ਵੇਚਣੀਆਂ ਆ, ਬਥੇਰੇ ਪੁੱਛ ਕੇ ਗਏ।
ਹੂੰ,
ਜਦੋਂ ਇਹ ਖੜੀਆਂ ਤਾਂ ਕੋਲੇ ਹੀ ਆ, ਜੇਬ 'ਚ ਹੀ ਆ,
ਹਾਂ
ਸਾ ਉਹ ਪੈ ਸਮਝ ਲਓ ਪੈਸੇ ਨੇ ਜੇਬ 'ਚ,
ਜੇਬ 'ਚ ਹੀ ਆ।
ਹੂੰ ਬਸ।
ਬੱਕਰੀ ਖੜੀ ਤਾਂ ਪੈਸੇ ਨੇ ਜੇਬ 'ਚ, ਇਹ ਗੱਲ ਹੈਗੀ ਆ।
ਹਾਂ, ਪੈਸੇ ਆ।
ਬੈਂਕ ਨੇ।
ਹਾਂ, ਆਹ ਪੱਟ ਪਹਿਲੇ ਸੂਏ ਬਲੂਣ ਚੋਈ ਸੀ ਆਦੇ ਆਪਾਂ, ਛੇ ਦੰਦ ਆ ਇਹ।
ਹਾਂ,
ਇਹ ਇਹ ਪਹਿਲੇ ਸੂਏ ਸੂਈ ਵੀ ਆ।
ਇਹ ਬੱਕ
ਛੇ ਕਿਲੋ ਸੌ ਗ੍ਰਾਮ ਕਿੰਨਾ?
ਹਾਂ, ਛੇ ਕਿਲੋ ਸੌ ਗ੍ਰਾਮ ਇਹ।
ਪਹਿਲੇ ਸੂਏ ਦੀ ਮਤਲਬ ਕਿ ਹੈ।
ਹਾਂ, ਪਹਿਲੇ ਸੂਏ ਪਲੂਣ ਸੂਈ ਵੀ ਆ, ਛੇ ਦੰਦ,
ਦੰਦਾਂ ਦੀ ਕਿਵੇਂ ਦੱਸੀ ਆ?
ਛੇ ਦੰਦ,
ਛੇ ਦੰਦ ਆ ਬਾਈ, ਐਡੀ ਕੱਤ ਕਰਾ ਕੇ ਆਵੇ
ਛੇ ਦੰਦ, ਛੇ ਕਿਲੋ ਦੇ ਕਰੀਬ ਇਹ, ਯਾਨੀ ਕਿ ਡੇਢ ਸੌ ਗ੍ਰਾਮ ਤੇ ਮਤਲਬ ਕਿ ਹਾਰੀ ਹੈਗੀ
ਘੱਟ। ਹਾਂ, ਡੇਢ ਕੁ ਸੌ ਗ੍ਰਾਮ
ਡੇਢ ਸੌ ਗ੍ਰਾਮ।
ਡੇਢ। ਉਹ ਵੀ ਕੀ ਕਾ ਮਾੜੀ ਮੋਟੀ ਮਿਹਨਤ ਦੀ ਘਾਟ ਰਹਿ ਗਈ ਜਾਂ ਕੁਛ ਲਾ ਲਓ।
ਤੇ ਘਟੀ ਆ ਪੱਟ।
ਨਹੀਂ ਨਹੀਂ, ਕੁਦਰਤੀ ਕੋਈ ਮੰਨ ਜਾਂਦਾ,
ਨਹੀਂ ਬਸ ਪਹਿਲਣ ਕਰਕੇ ਪਹਿਲ
ਹਾਂ
ਬੇਰਾਮੀ ਮੰਨ ਜਾਂਦਾ ਜਾਨਵਰ।
ਬੇਰਾਮੀ ਮੰਨ ਗਈ ਪੱਠ, ਬਾਹਲੀ ਇੰਨੀ ਤਾੜੀ ਨਹੀਂ ਸੀ, ਜੋ ਵੱਧ ਹੋ ਗਿਆ ਬੈਠੀ ਨਹੀਂ ਫਿਰ ਰਾਤ ਮੈਂ ਪਤਾ ਲੱਗ।
ਹਾਂ, ਇਹ ਪਹਿਲਾਂ ਨਹੀਂ ਕਦੇ ਮੇਲੇ ਤੇ ਲਿਆਂਦੀ ਹੋਣੀ ਹੈ ਨਾ।
ਹਾਂ, ਕਿਉਂ ਤਿੰਨ ਦਿਨ ਹੋ ਗਿਆ ਧੱਕਾ ਇਹਦੇ ਨਾਲ, ਇਹ ਪਹਿਲਣ ਸੀ, ਵੱਡੀ ਬੱਕਰੀ ਚੱਲ ਜਾਂਦੀ ਆ ਬਾਈ, ਇਖੜ ਉਖੜ ਸਾਰੇ ਤਾਂ ਬਾਈ ਨੂੰ ਪਤਾ।
ਹਾਂ, ਇਹ ਤਾਂ ਗੱਲ ਹੈਗੀ।
ਬਾਕੀ ਜਿੰਨੇ ਪਸ਼ੂ ਇੱਥੇ ਆਏ ਆ ਬਾਈ, ਸਾਰੇ ਬੰਦੇ ਲਿਹਾਜ਼ ਵਾਲਿਆਂ ਦੇ, ਸਾਰੇ ਬੰਦੇ ਜਿਹੜੇ
ਹਾਂ,
ਠੀਕ ਹੈ।
ਪਹਿਲੇ ਦੂਜੇ ਤੀਜੇ ਤੇ ਆਏ, ਉਹ ਵੀ ਖਾਸ ਬੰਦਿਆਂ ਦੇ ਜਾਨਵਰ ਸੀਗੇ,
ਉਹ ਵੀ ਲਿਆਜ ਵਾਲੇ ਸੀ।
ਹਾਂ।
ਉਹ ਵੀ ਕੋਈ ਐ ਨਹੀਂ ਸੀ।
ਹੁਣ ਆ ਜਿਹੜੀ ਬੱਕਰੀ ਪਹਿਲੇ ਤੇ ਆਈ ਆ ਖਾਸੀਅਤ ਆ ਨਹੀਂ ਅਗਲਾ ਬਾਈ ਉਹ ਬੰਦੇ ਨੂੰ ਤਾਂ ਇਹ ਵੀ ਨਹੀਂ ਸੀ ਪਤਾ, ਉਹਦਾ
ਹੂੰ ਹੂੰ
ਸਾਰੇ ਬੰਦੇ ਇਕੱਠੇ ਬੈਠੇ ਆ ਬਾਈ, ਜਿਹੜੇ ਬੱਕਰੀਆਂ ਵਾਲੇ ਇਹ ਚੁਆਈ ਤੇ ਬੱਕਰੀਆਂ ਲੈ ਕੇ ਆਏ ਨਾ, ਦਸ ਗਿਆਰਾਂ ਬੱਕਰੀਆਂ ਜਾਂ ਪੰਦਰਾਂ ਜਿੰਨੀਆਂ ਵੀ ਆਈਆਂ,
ਸਨੇਹ ਹੀ। ਹਾਂ,
ਹੂੰ,
ਸਾਰੇ ਬੰਦੇ ਇੱਕ ਤੰਬੂ 'ਚ ਬੈਠੇ ਆ, ਕਿਸੇ ਨੇ ਕੋਈ ਇੱਕ ਦੂਜੇ ਨਾਲ ਈਰਖਾ ਨਹੀਂ ਕਰੀ।
ਹਾਂ, ਵੱਡੀ ਗੱਲ ਇਹ ਹੈ।
ਇਹ ਈਰਖਾ ਨਹੀਂ ਕਰਿਆ, ਉਹ ਥੋੜਾ ਜਿਹਾ ਬਜ਼ੁਰਗ ਆ।
ਮੈਂ ਤਾਂ ਇਸ ਗੱਲ ਦੀ ਖੁਸ਼ੀ ਮੰਨਦਾ ਵੀ ਸਾਰੇ ਬੰਦਿਆਂ ਨੇ ਹੁਣ ਇਕੱਠਿਆਂ ਨੇ ਚਾਹ ਪਾਣੀ ਪੀਤੀ,
ਹਾਂ, ਉਹ ਬਜ਼ੁਰਗ ਸੀ।
ਹਾਂ
ਤੇ ਬਾਕੀ ਜਿਹੜੀਆਂ ਬੱਕਰੀਆਂ ਜਿੱਤੀਆਂ ਉਹਨਾਂ ਨੂੰ ਵੀ ਬੰਦਿਆਂ ਨੇ ਕੋਈ ਮਨ ਹੰਕਾਰ ਨਹੀਂ ਕਰਿਆ, ਸਾਰੇ ਬੰਦਿਆਂ ਨੇ ਪਿਆਰ ਮੁਹੱਬਤ ਉਵੇਂ
ਹਾਂ, ਨਾ ਨਾ ਯਾਰ ਬਾਈ ਕੋਈ ਬੱਚਾ
ਹਾਂ, ਇੱਕ ਦੂਜੇ ਨੂੰ ਹੀ ਦੇਖ ਕੇ ਥਾਪੀ ਮਾਰੀ ਜਾਣੇ, ਉਹ ਵੀ ਚੰਗੀ ਗੱਲ ਆ ਗਈ।
ਰੱਖਿਆ। ਹਾਂ, ਉਹ ਨਹੀਂ ਨਹੀਂ, ਬਹੁਤ ਪਿਆਰ ਕਰਿਆ ਬੰਦਿਆਂ ਨੇ ਸਾਰਿਆਂ ਨੇ।
ਯਾਰ ਹੁਣ ਤਾਰੀ ਦਾ ਮੇਰੇ ਪਿਓ ਹਾਣ ਦਾ, ਉਹਦੇ ਨਾਲ ਕੀ ਹੇਰਾ ਫੇਰੀ ਕਰਦੇ।
ਹਾਂ, ਸਹੀ ਗੱਲ ਆ।
ਉਹਦੀ ਬੱਕਰੀ ਹੁਣ ਮੇਰੇ ਮੰਜੇ ਨਾਲ ਕੋਲੇ, ਉਹਦਾ ਸਨੇਹ ਸੌ ਗਿਆ ਸੀ। ਮੈਂ ਸਾਮੀ ਮੈਂ ਯਾਰ ਗੱਲ ਹੀ ਨਹੀਂ ਕੋਈ।
ਕਹਿੰਦੇ ਕਹਿੰਦੇ ਗੋਹੂ ਨੇ ਬੱਕਰੀ ਸਾਂਭੀ ਭਾਈ, ਕਹਿੰਦੇ ਤਾਰੀ ਦੀ
ਨਹੀਂ, ਫਿਰ ਇਹੀ ਹੁੰਦੀ ਆ
ਫਿਰ ਆ ਗਈ।
ਤਾਰੀ ਤਾਂ ਕਹਿਣ ਵਾਂਗੂ
ਹਾਂ,
ਇਮਾਨਦਾਰੀ, ਇਹੀ ਚੀਜ਼ ਹੁੰਦੀ ਆ
ਸੌਂ ਗਿਆ।
ਇਮਾਨਦਾਰੀ ਸੀ।
ਬਾਈ। ਨਹੀਂ ਅਗਲਾ
ਹਾਂ
ਤੇ ਜੇ ਮੈਂ ਉਹਦੀ ਪਿੱਠ ਪਿੱਛੇ ਪਿੱਛਾ ਤਕਾਈ ਜਾਂਦਾ, ਆਪਦੀ ਬੱਕਰੀ ਮੂਹਰੇ ਮੂਹਰੇ ਲਿਆਉਣ ਦਾ ਮਾਰਾ ਆ ਵੀ ਜਾਂਦੀ ਪਰ ਨਾ।
ਕਹਿੰਦਾ ਬੱਚੇ ਸੀ ਬੱਕਰੀ ਦੇ ਨਾਲ ਨਹੀਂ ਚਗਾ ਆਂਦਾ, ਅਗਲਾ ਸੌ ਤਰ੍ਹਾਂ ਦੀ ਗੱਲ ਕਰਦਾ। ਇਮਾਨਦਾਰੀ ਵਾਲਾ ਹੀ ਅੱਗੇ ਆਊਗਾ,
ਹਾਂ
ਜੇ ਚਾਹੁੰਦਾ ਤਾਂ ਪੰਜ
ਬੇਈਮਾਨੀ ਵਾਲਾ ਨਹੀਂ ਆਉਂਦਾ।
ਹਾਂ ਲੈ ਬੱਚੇ
ਜੇ ਚਾਹੁੰਦਾ ਤਾਂ ਪੰਜ ਚਾਰ ਧਾਰਾਂ ਕੱਢ ਕੇ ਸਾਈਡ ਤੇ ਕਰ ਦਿੰਦਾ।
ਸਾਡੇ ਬੱਚਾ ਸੀ ਕੋਲੇ ਬਾਈ ਉਹਦਾ ਬੱਕਰੀ
ਝੋਲਾ ਲੈ ਗਿਆ ਸੀ,
ਹਾਂ
ਦਾ।
ਬੱਚਾ ਮੂਹਰੇ ਬੰਨੇ ਬਾਈ ਝੋਲਾ ਲੈ ਗਿਆ ਜੀ, ਚੁੰਗ ਜਾਂਦਾ ਤਾਰੀ ਕਿੱਥੇ ਚੋ ਲੈਂਦਾ, ਕਿਹੜੀ ਮਸ਼ੀਨ, ਉਹ ਵਿਚਾਰਾ ਇੱਥੇ ਤੜਕੇ ਰੋਂਦਾ।
ਹਾਂ, ਯਾਨੀ ਕਿ ਬੇਈਮਾਨੀ ਨਹੀਂ ਚਾਹੀਦੀ ਗੀ।
ਆਪਾਂ ਨਾ ਘੱਟ ਖਾ ਲਾਂਗੇ,
ਨਾ ਨਾ ਬਾਈ ਚਾਹੀਦਾ
ਹੂੰ
ਇਮਾਨਦਾਰੀ ਨਾਲ ਬਾਈ ਕਹੀ ਤਾਂ ਜਾਂਦਾ ਵੀ ਉਹ ਅੱਗੇ ਆਊ ਬੰਦਾ।
ਹੂੰ
ਇਹ ਖੀਰੀ ਦਾ ਇੱਕੋ ਹੀ ਪੁਆਇੰਟ ਦੱਸ ਦੇਣਾ ਬਾਈ, ਜਿੰਨੇ ਬੱਕਰੀਆਂ ਲੈ ਕੇ ਇੱਥੇ ਚੁਆਈ ਚ ਆਏ ਆ, ਸਾਰੇ ਬੰਦਿਆਂ ਨੇ ਪਿਆਰ ਮੁਹੱਬਤ ਇੰਨਾ ਰੱਖਿਆ ਦੱਸ ਹੀ ਨਹੀਂ ਸਕਦੇ
ਹਾਂ ਬਸ ਆ ਦੱਸ ਲੈ
ਸਹੀ ਗੱਲ ਆ, ਇਹ ਗੱਲ ਹੈਗੀ ਹੈਗੀ।
ਇੱਕ ਦੂਜੇ ਨਾਲ।
ਬਸ ਇਕੱਠੇ ਰਹੇ ਆ ਕੋਈ
ਇੱਕ ਤੰਬੂ 'ਚ ਰੱਖੀਆਂ, ਇਕੱਠਿਆਂ ਨੇ ਚਾਹ ਪਾਣੀ ਪੀਤਾ, ਇਕੱਠਿਆਂ ਨੇ ਰੋਟੀ ਪਾਣੀ ਖਾਧਾ, ਕਿਸੇ ਬੰਦੇ ਨੇ ਇੱਕ ਦੂਜੇ ਨਾਲ ਈਰਖਾ ਨਹੀਂ ਕਰੀ।
ਹਾਂ
ਬਾਈ ਯਾਰ, ਕੋਈ ਇਹਦਾ
ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਆ ਤੇ ਅਸੀਂ ਬਾਬੇ ਨੂੰ ਵੀ ਵਧਾਈ ਦਿੰਦੇ ਹਾਂ ਜਿਹਨੇ ਇਸ ਤਰ੍ਹਾਂ ਦਾ ਮੇਲਾ ਕਰਾਇਆ,
ਹਾਂ
ਵੱਡੇ ਭਾਈ ਕੋਈ ਮਸ਼ੀਨ ਦੇ ਥੋੜੋ,
ਤੇ ਜਿਹੜੇ ਜਿੱਤੇ ਆ ਭਾਈ ਉਹਨਾਂ ਨੂੰ ਵੀ ਵਧਾਈਆਂ।
ਹੂੰ
ਪਿਆਰ ਦੇ ਭੁੱਖੇ ਆ। ਜੇ ਹੁਣ ਮੈਂ ਮਸ਼ੀਨ ਦਾ ਇੱਕ ਮੇਮਣ ਦਾ ਮੁੱਲ ਵੀ ਨਹੀਂ,
ਪਿਆਰ ਬਹੁਤ ਇੱਕ ਦੂਜੇ ਨੂੰ ਦਿੱਤਾ ਬੰਦਿਆਂ ਨੇ
ਹਾਂ,
ਗੱਲ ਦਾ ਗੱਲ ਦਾ ਪਿਆਰ ਦੀ। ਹੁਣ ਲੈ ਆਪਾਂ ਆਪਣੇ ਪਿਓ ਵਰਗਾ ਕੀ, ਜੇ ਮੈਂ ਬੱਕਰੀ ਝੋਲਾ ਲਾਤਾ, ਮੈਂ ਭੱਜ ਕੇ ਮੈਂ ਕਹਿੰਦਾ ਬੱਕਰੀ ਰਾਤ ਉਹ ਤਾਂ ਤੜਕੇ ਉੱਠਿਆ ਸੱਤ ਵਜੇ ਚੋਣ ਵੇਲੇ।
ਬਾਈ। ਆ ਕੇ ਦੇਖਿਆ ਜਦੋਂ ਤਰਸੇਮ ਇਹਨਾਂ ਦਾ ਪਿਆਰ ਦੇਖਿਆ ਨਾ
ਉਹ ਭਗਤ ਬੰਦਾ।
ਹਾਂ ਭਗਤ ਬੰਦਾ, ਹਾਂ
ਬੱਕਰੀਆਂ ਦਾ, ਚੁਆਈ ਵਾਲਿਆਂ ਦਾ, ਆਪਾਂ ਨੂੰ ਇੰਨਾ ਹੌਸਲਾ
ਹੂੰ
ਹਾਂ
ਹੋਇਆ ਤੇ ਆਪਾਂ ਤੋਂ ਜੋ ਸਰਿਆ ਸ਼ਰਧਾ ਨਾ, ਤੇ ਆਪਾਂ ਤਿੰਨਾਂ ਨੂੰ ਇਨਾਮ ਦਿੱਤਾ,
ਹਾਂ, ਤਿੰਨਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਈਆ ਬਾਈ ਨੇ ਯਾਨੀ ਕਿ ਸਾਰਿਆਂ ਨੂੰ ਦਿੱਤਾ ਹੈਗਾ।
ਇਨਾਮ ਦਿੱਤਾ। ਇੰਨਾ ਪਿਆਰ ਜਾਣੀ ਦੇਖਿਆ ਵੀ ਬੰਦਿਆਂ 'ਚ ਪਿਆਰ ਆ ਯਾਰ,
ਉਹ ਬੰਦਾ ਭਗਤ ਬੰਦਾ, ਉਹ ਉਹਦੇ ਨਾਲ
ਹੂੰ
ਤੇ ਵੀ ਇਸ ਤਰ੍ਹਾਂ ਰਹੇ ਪਿਆਰ ਬੱਕਰੀਆਂ ਵਾਲਿਆਂ ਦਾ।
ਕੀ ਹਾਂ
ਹਾਂ, ਇਹ ਗੱਲਾਂ ਜ਼ਰੂਰੀ ਨੇ ਇਹ।
ਤਾਂ ਉਹ ਬੰਦਾ
ਅਸੀਂ ਇਸ ਗੱਲ ਤੇ ਖੁਸ਼ ਹਾਂ ਬੱਕਰੀਆਂ ਦਾ ਪਿਆਰ ਰਹੇ ਸਾਰਿਆਂ।
ਬਾਈ ਯਾਰ ਪਿਆਰ ਦੇ ਭੁੱਖੇ ਆਪਾਂ ਨਹੀਂ ਹੁਣ ਉਹ
ਹੂੰ ਮਚੇਵਾ ਨਾ ਹੋਵੇ ਕਿਸੇ ਤੋਂ, ਸਾਰਿਆਂ ਨਾਲ।
ਹਾਂ, ਤੇ ਬਾਕੀ ਤੁਹਾਡਾ ਵੀ ਧੰਨਵਾਦ ਜਿਹੜੇ ਦੋ ਤਿੰਨ
ਬਾਤ।
ਆਹ ਬੱਕਰੀ ਕੱਢੋ ਬਈ।
ਦਿਨ ਤੋਂ ਤੁਸੀਂ ਲੱਗੇ ਪਏ ਹੋ,
ਸ਼ੁਕਰ ਕਰੋ ਜੀ।
ਹਾਂ
ਆਸਰਾ ਦਿੱਤਾ ਬਾਬੇ ਨਾਲ।
ਹਾਂ, ਇੱਕ ਬੱਕਰੀ ਲਈ ਖੜੇ ਸੀ ਆਪਾਂ, ਇਹਦੇ ਉਹ ਪਹਿਲਾਂ ਵਾਲੀ ਸੀ ਨਾ।
ਹਾਂ ਉਹ ਖੜੀਆਂ ਦੋ ਆ ਹੋਰ ਆ।
ਕੀ ਰਿਕਾਰਡ ਰਿਹਾ ਉਹ ਬੱਕਰੀਆਂ ਦਾ ਮੇਮਣਿਆਂ ਬਾਰੇ?
ਇਹ ਤਾਂ ਇਹ ਤਾਂ ਵੀਰੇ ਪਹਿਲਾਂ ਦੀਆਂ ਬੱਕਰੀਆਂ ਆਪਣੀਆਂ, ਇਹ ਖਾਨਦਾਨ ਚੋਂ ਆਪਾਂ ਧਨੌਲੇ ਬੱਕਰੀ ਜਿੱਤੀ ਸੀ ਪਹਿਲੇ ਨਾਮ ਤੇ। ਇਹ ਇਹਨਾਂ ਇਹ ਖਾਨਦਾਨ ਚੋਂ ਧਨੌਲੇ ਨਾਮ ਅਕਾਲੀਆਂ ਦੇ ਰਾਜ ਵੇਲੇ ਕਰਾਇਆ ਸੀ ਚਬਾਈ ਸੀ, ਉਦੋਂ ਆਪਣੀ ਪਹਿਲੇ ਨਾਮ ਤੇ ਆਈ ਸੀ ਉਦੋਂ ਦੀ।
ਕਿ ਅੱਛਾ, ਉਹ ਤਾਂ ਬਾਹਲੇ ਟਾਈਮ ਪਹਿਲਾਂ ਦੀ ਗੱਲਾਂ ਨੇ,
ਹਾਂ ਉਦੋਂ ਮੈਂ
ਚਿਰ ਦੀ ਗੱਲ ਆ ਜੀ,
ਦਸ ਸਾਲ ਪਹਿਲਾਂ ਦੀਆਂ ਗੱਲਾਂ ਹੋਣਗੀਆਂ।
ਕੁਮਾਰਾ ਹੁੰਦਾ ਸੀ, ਕੁਮਾਰਾ ਹੁੰਦਾ ਸੀ।
ਨਹੀਂ ਨਹੀਂ ਬਾਹਲੇ ਚਿਰ ਦੀ ਗੱਲ ਆ ਬਾਈ, ਮੈਂ ਨਿੱਕਾ ਜਿਹਾ ਸੀ ਉਦੋਂ, ਬਾਹਲੇ ਟਾਈਮ ਦੀ ਗੱਲ
ਹਾਂ ਉਦੋਂ ਵੀ, ਹਾਂ ਉਦੋਂ ਦੀਆਂ ਇਹ ਖਾਨਦਾਨ ਦੀਆਂ ਬੱਕਰੀਆਂ ਸੀ ਆਪਣੇ ਕੋਲੇ ਬਹੁਤ ਚਿਰ।
ਠੀਕ ਹੈ। ਇਹ ਹੁਣ ਮਤਲਬ ਕਿ ਕੀ ਰਿਕਾਰਡ ਆ?
ਹੁਣ ਗੱਭਣਾ
ਪਹਿਲਾਂ ਕਿੰਨੇ ਸੂਏ ਲਾ ਲਏ ਨੇ ਹੁਣ?
ਪਹਿਲੇ ਆ ਇੱਕ ਆ ਬੱਟ ਫਿਰਦੀ, ਇੱਕ ਘਰੇ ਆ।
ਅੱਛਾ, ਤੀਜੇ ਸੂਣੇ ਹੈਗਾ।
ਹਾਂ ਦੋ ਤੀਜੇ ਸੂਗ ਬਾਈ। ਹਾਂ ਹਾਂ ਬੱਚੇ ਤਾਂ ਦੋ ਤਿੰਨ ਵੀ ਦਿੱਤੇ ਦੇ ਦਿੰਦੀ ਆ ਬਾਈ, ਪਰ ਤੇ ਪਰ ਪੱਠਾਂ ਦੇ ਇਹਨਾਂ ਦਿੱਤੀਆਂ ਸੀ ਇਹਨੇ।
ਕੀ ਰਿਕਾਰਡ, ਦੋ ਦੋ ਬੱਚੇ ਦਿੰਦੀ ਆ? ਜਿਹੜੀ ਮਤਲਬ ਕਿ ਆ ਬੱਕਰੀ ਪਿੱਛੇ ਕਰਿਓ, ਤੁਹਾਡੀਆਂ ਜਿਹੜੀ ਮੈਂ ਬੱਕਰੀਆਂ ਦੇ ਵਿੱਚ ਖਾ ਇਹੀ ਬੱਕਰੀ ਪਿੱਛੇ ਕਰਿਓ, ਇਸੇ ਜਿਹੜੀ ਤੁਸੀਂ ਫੜੀ ਹੋਈ ਸੀਗੀ,
ਆਹ
ਆਹ।
ਮਤਲਬ ਕਿ ਜਿਹੜੀ ਬੱਕਰੀ ਦੇ ਵਿੱਚ ਮਤਲਬ ਕਿ ਆ ਇਸ ਜਗ੍ਹਾ ਤੋਂ ਲੈ ਕੇ ਵਿਚਾਲੇ ਤੋਂ ਇੱਧਰ ਆ ਥੋੜੀ ਬੱਕਰੀਆਂ ਸਾਰਿਆਂ ਦੇ ਇਸੇ ਤਰ੍ਹਾਂ ਹੀ ਹੈਗਾ, ਮਤਲਬ ਕਿ ਕਾਠ ਆ ਜਿਹੜਾ ਆਪਾਂ ਕਹਿ ਦਈਏ ਹੈਗੀ ਸਰੀਰ ਦੀ ਬਣਤਰ ਵੀ ਇਹ ਵੀ ਲਾਈਨ ਦੀ ਨਿਸ਼ਾਨੀ ਹੈਗੀ ਜਾਂ ਕਾਰਨ ਕੀ?
ਹਾਂ
ਇਹਦਾ ਵੀ ਖੂਨ ਨਹੀਂ ਦੱਸੂ, ਇਹਦਾ ਹੁਣ ਆਪਦਾ ਇਹਨਾਂ ਦਾ ਘਰ ਦਾ ਖੂਨ ਇਹ ਦੱਸੂ।
ਬਾਈ ਤੂੰ ਦੱਸ ਦੇ ਯਾਰ ਬਾਈ, ਇਹ ਮਿਹਨਤ ਦੱਸਦੀ ਆ, ਮੈਂ ਨਹੀਂ ਬੋਲਦਾ, ਮਿਹਨਤ ਦੱਸਦੀ ਆ।
ਹਾਂ,
ਹੁਣ ਬੱਕਰੀਆਂ ਤਾਂ ਹੋਰ ਵੀ ਖੜੀਆਂ ਕਿਉਂ ਬਾਈ? ਆ ਬਾਕੀ ਤਾਂ ਮੇਰਾ ਉਸਤਾਦ ਖੜਾ।
ਨਹੀਂ ਮੈਂ ਮੈਂ ਖੂਨ ਕਿਤੇ ਨਾ ਕਿਤੇ ਯਾਰ ਖੂਨ ਕੰਮ ਕਰਦਾ ਹੁੰਦਾ ਗਾ ਨਾ, ਇਹ ਤਾਂ ਨਹੀਂ ਆਪਾਂ ਕਹੇ ਮਿਹਨਤ ਤਾਂ ਚਲੋ ਆਪਾਂ ਮਾੜੀ ਤੇ ਵੀ ਕਰ ਲਾਂਗੇ, ਪਰ ਜਿਹੜੀ ਆਹ ਚੀਜ਼ ਆ ਉਹ ਮਾੜੀ ਤੇ ਕਿਵੇਂ
ਹਾਂ
ਖੂਨ ਤਾਂ ਫਿਰ ਕਰਦਾ ਹੀ ਆ ਬਾਈ,
ਬਣੀ
ਲੈ
ਖਾਂਦਾ ਹੀ ਆ।
ਇਹ, ਜਾਣੀ ਕਿ ਉਹ ਚੀਜ਼ ਮੈਂ ਪੁੱਛਣੀ ਚਾਹੁੰਦਾ ਸੀ।
ਲੈ ਆ ਇੱਕ ਲੈ
ਤੇ ਥੋੜ੍ਹੀਆਂ ਮਹਿੰਗੀਆਂ ਚੀਜ਼ਾਂ ਪੁੱਛ ਲਈਆਂ ਮੈਂ ਤੁਹਾਡੇ ਤੋਂ।
ਅ ਕਿਆ ਬਾਤ ਆ। ਇਹਦੀ ਪੱਠ ਹੈਗੀ?
ਨਾ ਨਾ, ਇਹ ਤਾਂ ਭੈਣਾਂ ਗਈਆਂ ਵੀਰੇ, ਭੈਣ।
ਹਾਂ, ਭੈਣਾਂ ਨੇ।
ਹਾਂ, ਇਹਨਾਂ ਚੋਂ ਆ ਗਈ ਪੱਠ।
ਇਹ ਵੀ ਸੂਈ ਹੋਈ ਹੈ ਪਹਿਲਾਂ?
ਹਾਂ, ਇਹ ਤੋਕੜਾ ਆ ਦੇ ਲੈ।
ਇਹਨੇ ਸੂਣਾ ਗਾ ਬਾਈ?
ਹਾਂ, ਫੜੀ ਬਾਈ।
ਇਹ ਹੁਣ ਗੱਭਣ ਹੋਊਗੀ ਮੇਰਾ ਖਿਆਲ।
ਕਿਹੜੀ
ਹੂੰ,
ਆਹ ਆਹ ਗੱਭਣ ਆ ਬਾਈ।
ਆ? ਆਹ ਆ ਤੋਕੜਾ ਬਾਈ, ਆ ਗੱਬੜਾ, ਉਹ ਦੋਨੇ ਗੱਬੜਾਂ ਗਈਆਂ।
ਠੀਕ ਹੈ,
ਇੱਕ ਇਹਨਾਂ ਚੋਂ ਆ ਸੀ ਆਇਆ ਪੱਠ ਇਹਨਾਂ ਦੀ, ਇਹ ਬਾਈ ਪੰਮੇ ਵਾਲਿਆਂ ਚੋਂ ਇਹਨਾਂ ਦੇ ਛੱਡ ਕੇ ਬੱਕਰਾ ਬਣਾਈ।
ਠੀਕ ਹੈ,
ਹੁਣ ਜਿਹੜਾ ਇਹਦੇ ਛੱਡਾਂਗੇ ਦੇਖ ਲੈ ਫਿਰ ਕਿੱਥੇ ਜਾਊਗੀ ਹੁਣ ਬਾਈ। ਬਾਕੀ ਦੇ ਉਸਤਾਦ ਦੱਸ ਦੂ। ਕਿਉਂ ਬਾਈ?
ਨਹੀਂ ਨਹੀਂ, ਬਹੁਤ ਸੋਹਣੀ ਪਾਠਾ ਬਾਈ, ਤੁਸੀਂ ਖੁੰਝੀ ਨਹੀਂ ਕਿਸੇ ਗੱਲੋਂ।
ਦੇਖ
ਸਹੀ ਗੱਲ ਆ।
ਹਾਂ, ਦੋ ਦੰਦ ਹੀ ਹੈਗੀ।
ਇਹਦੇ ਜਦੋਂ ਬੱਕਰਾ ਛੱਡਿਆ ਦੇਖ ਲਈ ਕਿੱਥੇ ਜਾਣਾਗਾ
ਦੱਸਣਗੀਆਂ ਕੁਛ ਨਾ ਕੁਛ।
ਪੱਠ ਪਾਲਣ ਵਾਸਤੇ ਕਿੰਨਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਗਾ?
ਹੁਣ ਚਾਰ ਦੰਦ ਤੇ ਤਾਂ ਹੁਣ ਇਹ ਨਵੀਂ ਹੋਣਾ, ਪੰਜ ਮਹੀਨੇ ਗਾਂ ਲੱਗਣੇ ਆ, ਗਾਂ ਤਿੰਨ ਮਹੀਨੇ ਫਿਰ ਬੱਚੇ ਨੇ ਪਾਲਣਾ,
ਹਾਂ, ਦੋ ਸਾਲਾਂ ਤੇ ਗੱਲ ਹੈ,
ਬਾਈ। ਹਾਂ, ਆਹ ਦੇਖ ਲੈ ਬਾਈ, ਹੁਣ
ਦੋ ਸਾਲਾਂ ਦੇ ਗੱਲ।
ਦੋ ਸਾਲ ਇੰਤਜ਼ਾਰ ਕਰਨਾ ਪੈਂਦਾ ਇੱਕ ਬੱਕਰੀ ਤੇ।
ਜਿਹੜੇ ਹੁਣ ਦੋ ਚਾਰ ਪਸ਼ੂ ਤਿਆਰ ਕਰਨ ਨੂੰ ਉਹਨਾਂ ਦੇ ਟਾਈਮ ਲੱਗਦਾ ਹੀ, ਟਾਈਮ ਲੱਗ ਜਾਂਦਾ,
ਤੀਜੇ ਸਾਲ 'ਚ ਜਾ ਕੇ ਪੱਠ ਸੂਈ ਆ ਵੀਰੇ
ਹਾਂ
ਟਾਈਮ ਲੱਗ।
ਬਾਈ। ਤੀ
ਹੁਣ ਜੇ ਕਹੀਏ ਵੀ ਸਾਰੀਆਂ ਇੱਕੋ ਜਿਹੀਆਂ ਕਰ ਲਾਂਗੇ, ਸਾਰੀਆਂ ਤਾਂ ਨਹੀਂ ਹੁੰਦੀਆਂ, ਉਹ ਕਦੀ ਚੱਲ ਜਾਂਦੀ ਆ,
ਹਾਂ,
ਹੁੰਦੀਆਂ
ਕਦੀ ਵੇਚ ਦੇਈਦੀ ਆ, ਸਾਰੀ ਚੀਜ਼ ਆ।
ਸਾਹ ਵਾਲੀ ਚੀਜ਼ ਆ, ਬਾਕੀ ਫਿਰ ਹੁੰਦੀ ਡੋਰ ਰੱਬ ਹੱਥ ਹੀ ਆ ਫਿਰ ਵੀ।
ਬਾਛਾ।
ਹਾਂ, ਰੱਬ ਹੱਥ, ਪਰ ਜੇ ਰੱਬ ਸਾਥ ਦੇਵੇ ਬਾਈ ਫੇਰ ਹੀ ਆ। ਜੇ ਕਹੀਏ ਇਕੱਲੇ ਅਸੀਂ ਐਂ ਕਰ ਦਾਂਗੇ ਜਾਂ ਉਹ ਕਰ ਦਾਂਗੇ, ਫੇਰ ਨਹੀਂ ਹੁੰਦਾ।
ਹਾਂ ਨਾ
ਨਾ ਨਾ ਨਾ ਨਾ, ਸਹੀ ਗੱਲ ਆ।
ਤੇ ਬਾਕੀ ਕੋਈ ਪਸ਼ੂ ਭਾਗ ਵਾਲਾ ਹੁੰਦਾ ਤਰਸੇਮ ਜੀ ਨੇ ਕੋਈ ਗਾਂ ਦੀ ਗਾਂ ਕੁਛ ਨਾ ਕੁਛ ਕਰਨਾ ਹੋਵੇ,
ਬਾਛਾ।
ਹੂੰ, ਸਹੀ ਗੱਲ ਆ।
ਬਾਕੀ ਦੇ ਨਾ ਆ ਬਾਈ ਖੜਾ, ਜਿਹੜੀ ਪੱਠ ਕੱਦ ਵਾਲੀ ਉਹ ਦੱਸੂਗੀ, ਫਿਰ ਉਹਦੇ ਅਸੀਂ ਥੋੜਾ ਜਿਹਾ ਹੱਥ ਕੁੱਟ ਲੈਨੇ ਆ।
ਹੂੰ,
ਹੱਥ ਫੇਰੀ ਹੋ ਜਾਂਦਾ, ਹੱਥ ਫੇਰੀ ਹੋ ਜਾਂਦੀ।
ਅੱਛਾ,
ਹੁਣ ਸਾਰੀਆਂ ਇੱਕੋ ਜਿਹੀਆਂ ਤਾਂ ਹੁੰਦੀਆਂ ਨਹੀਂ, ਆਪਾਂ ਕਹੀਏ ਸਾਰੀਆਂ
ਬਸ ਆ ਖੜਾ ਬਾਈ ਵੀ ਦੱਸ, ਸਾਰੀ ਇੱਕੋ ਜਾੜਦੀਆਂ ਨਹੀਂ ਹੁੰਦੀਆਂ।
ਕਿੰਨੀ ਕੁ ਹੱਥ ਫੇਰੀ ਕਰਨੀ ਪੈਂਦੀ ਹੈ ਫਿਰ?
ਕਰਨੀ ਉਹਨੂੰ ਰੋਕਣਾ ਪੈਂਦਾ ਬੱਕਰਿਆਂ ਤੋਂ, ਕੱਦ ਕਰਾਉਣਾ ਪੈਂਦਾ, ਸੇਵਾ ਕਰਨੀ,
ਹੱਥ ਫੇਰੀ ਬਸ ਸੇਵਾ ਹੁੰਦੀ ਆ, ਹੋਰ ਉਹਨੂੰ ਪਿਆਰ ਦੇਣਾ ਪੈਂਦਾ।
ਸਹੀ ਗੱਲ ਆ।
ਉਹਨੂੰ ਪਿਆਰ ਦੇਣਾ ਪੈਂਦਾ ਗਾ।
ਖਾਣੇ ਖਾਣੇ ਦਾਣੇ ਦੇ ਨਾਲੋਂ ਪਿਆਰ ਕਿੰਨਾ ਕੰਮ ਕਰਦਾ?
ਵੱਧ ਆ ਬੱਚਲਾ ਬਾਈ ਤੂੰ
ਬਾਹਲਾ ਜ਼ਿਆਦਾ ਕੰਮ ਕਰਦਾ ਹੱਥ ਫੇਰੀ, ਬਾਹਲਾ ਕੰਮ ਕਰਦੀ।
ਅੱਛਾ, ਖਾਣੇ ਨਾਲ।
ਯਾਰ ਸਾਥੋਂ
ਹੁਣ ਜੇ ਪਾ ਕੇ ਦਾਣੇ ਤੇ ਡੰਡਾ ਮਾਰਨਾ ਵੀ ਬਿੰਦੇ ਬਿੰਦੇ ਆਉਂਦੀ ਆ ਜਾਂ ਬਾਰ-ਬਾਰ ਆਉਂਦੀ ਆ, ਫਿਰ ਉਹੋ ਜਿਹੀ ਵਧਣਾ ਉਹਨੇ।
ਠੀਕ ਹੈ, ਹਾਂ,
ਬਾਈ।
ਪਿਆਰ ਵੱਧ ਕੰਮ ਕਰਦਾ,
ਸਹੀ ਗੱਲ ਆ।
ਬਾਈ ਹੁਣ ਮੈਥੋਂ ਮੇਰੇ ਕੋਲ ਤਾਂ ਉਰਾ ਨਹੀਂ ਨਾ ਕਰ ਦਾਣਾ, ਮੇਰੇ ਕੋਲ ਅਲੱਗ ਅਲੱਗ ਨਾ ਖਬਰੀ ਦਾਣੇ ਦਾਣੇ ਪੁੱਛ ਲਾ ਬਾਈ ਨੂੰ, ਮੇਰੇ ਕੋਲ ਕਹਿਣਗੇ ਹੱਥ ਫੇਰ ਕੋਈ ਆ ਇਹਨਾਂ ਤੇ,
ਹੱਥ ਫੇਰੀ ਦਾ ਬਾਹਲਾ ਫਰਕ, ਹੱਥ ਫੇਰੀ ਦਾ ਫਰਕ ਪੈਂਦਾ,
ਹੂੰ,
ਕੋਈ ਦਾਣੇ ਨਹੀਂ ਮੇਰੇ ਕੋਲ, ਮੈਂ ਤਾਂ ਗਰੀਬ ਹਾਂ, ਐਵੇਂ ਇਹਨਾਂ ਤੇ ਮੇਰਾ ਚੁੱਲ੍ਹਾ ਚੱਲਦਾ
ਹੱਥ ਫੇਰੀ ਦਾ ਬਹੁਤ ਫਰਕ।
ਸਹੀ ਆ,
ਨਹੀਂ। ਐਵੇਂ ਆਪਾਂ ਫੜਾ ਮਾਰਾਂ ਵੀ ਮੇਰੇ ਕੋਲ ਬਾਹਣ ਆ ਜਾਂ ਦਾਣੇ ਨਾਲੇ ਕਿੱਥੋਂ ਪਾ ਦਾਂਗੇ ਨੇ।
ਸਹੀ ਗੱਲ ਆ।
ਬਾਈ ਜਦੋਂ ਕਰਮ ਵਾਲੀਆਂ ਖੜੀਆਂ ਗਰੀਬੀ ਗਰੂਬੀ ਚੱਕ ਦੇਣਗੀਆਂ, ਡਰਦੇ ਕਮਾਲ ਨਹੀਂ, ਮਿਹਨਤ ਕਰੋ,
ਕਿਉਂ ਬਾਈ? ਹਾਂ, ਚੱਕ ਦੇਣਗੀਆਂ ਉਦੋਂ ਬਾਅਦ ਹੌਲੀ ਹੌਲੀ ਬਸ ਮਿਹਨਤ ਕਰੀ ਜਾਂਦੇ ਆ, ਹੱਥ ਫੇਰੀ ਕਰਦੇ ਇਹਨਾਂ ਤੇ ਹੌਸਲਾ ਹੋ ਜਾਂਦਾ ਜਦੋਂ ਭਰਾ ਵਰਗੇ ਖੜੇ ਆ ਨਾਲ।
ਹੂੰ, ਹਾਂ, ਚਲੋ
ਹੈਂ,
ਕੋਈ ਚੱਕਰ ਹੀ ਨਹੀਂ ਬਾਈ,
ਲੈ ਬਾਈ, ਤੁਹਾਡਾ ਬਹੁਤ ਧੰਨਵਾਦ। ਮੈਂ ਕਹਿੰਦਾ ਜੇ ਤੁਹਾਨੂੰ ਬੁਲਾਈ ਜਾਵੇ ਤਾਂ ਸਾਰਾ ਦਿਨ ਵੀ ਬੋਲੀ ਜਾਓਗੇ।
ਕੋਈ ਚੱਕਰ ਹੀ ਨਹੀਂ ਬਾਈ,
ਚਲੋ ਫੇਰ ਕਦੇ ਕਰਾਂਗੇ ਆਪਾਂ ਹੋਰ ਗੱਲਾਂ। ਇੰਨਾ ਸਮਾਂ ਦੇਣ ਲਈ ਤੁਹਾਡਾ ਬਹੁਤ ਧੰਨਵਾਦ ਬਾਈ ਪੰਮੇ ਦਾ
ਕੋਈ ਗੱਲ ਨਹੀਂ ਬਾਈ, ਕੋਈ ਗੱਲ। ਤੇਰਾ ਵੀ
ਬਹੁਤ ਬਹੁਤ
ਤੇ
ਧੰਨਵਾਦ ਬਾਈ ਤਰਸੇਮ।
ਬਹੁਤ ਹਾਂ ਬਹੁਤ ਬਹੁਤ।
ਗੋਖੂ ਬਾਈ ਦਾ। ਠੀਕ ਹੈ, ਧੰਨਵਾਦ ਜੀ।